ਜੇ ਬਾਹਰਲੇ ਨੌ ਜਪਣ ਲੱਗੀਏ ਨਾ ਆਪਾਂ, ਇੱਕ ਇੱਕ ਲੈ ਕੇ ਰਟਣ ਲੱਗੀਏ, ਇੰਨੇ ਨੌ ਨੇ ਮੁੱਕਦੇ ਹੀ ਨਹੀਂ। ਕਹਿੰਦਾ seshnaag ਜਪਦਾ ਰਹਾ, ਹੁਣ ਤੇ ਮੁੱਕੇ ਨਹੀਂ। ਜੇ seshnaag ਜਪਦਾ ਹੀ ਜਪ ਰਿਹਾ, ਮੁੱਕੇ ਨਹੀਂ, ਉਹਨੂੰ ਪ੍ਰਾਪਤੀ ਕੀ ਹੋਈ ਹੈ ਦੱਸੋ ਪਹਿਲਾਂ। seshnaag ਨੂੰ ਧਰਤੀ ਦਾ ਬੋਝ ਸਿਰ ਤੇ ਲਈ ਖੜਾ ਹੈ। ਉਹ ਗੱਲ ਕੁਝ ਹੋਰ ਕਹੀ ਸੀ, ਸਮਝ ਹੋਰ ਲਈ ਤੁਸੀਂ। ਗੱਲ ਇਹ ਕਹੀ ਸੀ ਵੀ ਜੇ ਇਦਾਂ ਤੁਸੀਂ ਨਾਮ ਜਪੋਗੇ ਨਾ, ਜਿਵੇਂ seshnaag ਜਪਦਾ, ਮੂੰਹ ਨਾਲ ਉਚਾਰਨ ਕਰੋਗੇ, ਚਾਹੇ ਕੱਲਾ ਕੱਲਾ ਨਾਮ ਜਪੀ ਜਾਵੇ, ਫਲ ਕੁਛ ਵੀ ਨਹੀਂ, ਧਰਤੀ ਦਾ ਬੋਝ ਓਨਾ ਹੀ ਹੈ ਸਿਰ ਤੇ, ਮੁੱਕਿਆ ਨਹੀਂ। ਜਿੰਨਾ ਚਿਰ ਜਪਦੇ ਰਹੋਗੇ ਧਰਤੀ ਦਾ ਬੋਝ ਸਿਰ ਤੇ ਹੀ ਰਹੂਗਾ। ਉਹ ਮੈਂ ਮੋਹ ਭਰਮ ਪੈ ਭਾਰ ਸਿਰ ਤੇ ਹੀ ਰਹੂਗਾ, ਕੋਈ ਫਲ ਨਹੀਂ ਹੈ। ਉਹਨੂੰ ਫਲ ਨਹੀਂ ਮਿਲਿਆ, ਤੁਹਾਨੂੰ ਕਿਵੇਂ ਮਿਲ ਜੂ? ਤੁਹਾਡੇ ਤਾਂ ਇੱਕ ਜੀਭ ਹੈ। ਗੱਲ ਕੁਝ ਹੋਰ ਕਹੀ ਦੀ, ਸਮਝ ਹੋਰ ਲਈ, ਫਿਰ ਵੀ ਅਕਲ ਨਾ ਆਈ ਤੁਹਾਨੂੰ। ਇਹ ਕਹੇ ਤੇ ਫਿਰ ਮਾਲਾ ਫੜ ਕੇ ਜਪੀ ਜਾਂਦੇ। ਉਹ seshnaag ਦੇ ਹਜ਼ਾਰ ਜੀਭ ਹੈ, ਹਜ਼ਾਰ ਜੀਭ ਨਾਲ ਇਕੱਠਾ ਹਜ਼ਾਰ, ਦਸ ਹਜ਼ਾਰ ਜੀਭ ਹੈ, ਦਸ ਹਜ਼ਾਰ ਨੂੰ ਇੱਕੋ ਵਾਰ ਲੈ ਲੈਂਦਾ, ਤੁਸੀਂ ਇੱਕ ਲੈਂਦੇ ਹੋ। ਉਹਨੂੰ ਨਹੀਂ ਕੁਝ ਮਿਲਿਆ, ਤੁਹਾਨੂੰ ਕੀ ਮਿਲੂ? ਇਹ ਦੇਖਣੀ ਸੀ, ਇਹ ਪੱਖ ਦੇਖਣਾ ਸੀ।